ਆ ਤੈਨੂੰ ਤਾਂ ਮੈਂ ਦੱਸਦਾ, ਮੈਂ ਬਣਾਨਾ ਤੈਨੂੰ ਬੰਦਾ।
ਹੈ ਜੀ, ਕੀ ਹੋ ਗਿਆ?
ਆ ਦੇਖ ਲੈ ਕੀ ਕੀਤਾ ਤੇਰੇ ਲਾਲੜੇ ਨੇ।
ਕੀ ਕੀ ਕਰਤਾ ਇਹਨੇ?
ਚੋਰੀ ਕੀਤੀ ਇਹਨੇ ਲਾਲੇ ਦੀ ਦੁਕਾਨ ਤੋਂ, ਉਹਦੇ ਗੱਲੇ ਚੋਂ ਪੈਸੇ ਕੱਢੇ ਨੇ। ਉਹਨੇ ਮੈਨੂੰ ਸੀਸੀਟੀਵੀ 'ਚ ਦਿਖਾਇਆ। ਨੱਕ ਵਢਾ ਕੇ ਰੱਖਤੀ ਮੇਰੀ ਇਸ ਮੁੰਡੇ ਨੇ। ਇਹ ਤਾਂ ਅਗਲਾ ਮੇਰੇ ਮੂੰਹ ਨੂੰ ਚੁੱਪ ਕਰ ਗਿਆ, ਪਰ ਮੈਨੂੰ ਤਾਂ ਨਹੀਂ ਛੱਡਿਆ ਉਹਦੇ ਨਾਲ ਅੱਖਾਂ ਮਿਲਾਉਣ ਜੋਗਾ।
ਚਲੋ ਜੀ, ਕੋਈ ਨਾ, ਮੈਂ ਸਮਝਾਉਂਦੀ ਹਾਂ।
ਸਮਝਾਨੀ ਆ ਹੁਣ? ਅੱਜ ਤੱਕ ਕੀ ਕਰਦੀ ਰਹੀ ਆ ਤੂੰ? ਸਮਝਾ ਨਹੀਂ ਹੋਇਆ? ਆਹ ਸਿਖਾਇਆ ਤੂੰ ਇਹਨੂੰ? ਆਹ ਕੰਟਰੋਲ ਆ ਤੇਰਾ? ਇਹ ਸਾਰੀਆਂ ਗਲਤੀਆਂ ਨਾ ਤੇਰੀਆਂ ਹੀ ਆ।
ਵਾਹ ਪੁੱਤ ਵਾਹ! ਜੇ ਧੀ-ਪੁੱਤ ਚੰਗਾ ਨਿਕਲ ਗਿਆ ਤਾਂ ਪਿਓ ਦਾ, ਤੇ ਜੇ ਮਾੜਾ ਨਿਕਲ ਗਿਆ ਤਾਂ ਮਾਂ ਦਾ।
ਪਰ ਬੀਬੀ, ਕਸੂਰ ਤਾਂ ਸਾਰਾ ਇਹਦਾ ਹੀ ਆ ਨਾ। ਨਿਆਣੇ ਨੂੰ ਚੰਗਾ ਜਾਂ ਮਾੜਾ ਤਾਂ ਮਾਂ ਨੇ ਹੀ ਸਿਖਾਉਣਾ ਹੁੰਦਾ ਨਾ।
ਕਸੂਰ? ਮੈਂ ਦੱਸਦੀ ਹਾਂ ਕਿਹਦਾ ਕਸੂਰ ਆ। ਯਾਦ ਆ ਇੱਕ ਦਿਨ ਜਦੋਂ
ਨੀ ਕੁੜੇ, ਰੋਟੀ ਬਣ ਗਈ ਤਾਂ ਲੈ ਆ। ਹਾਂਜੀ ਮੰਮੀ, ਲੈ ਕੇ ਆਈ।
ਆ ਲੋ ਬੀਬੀ। ਇਸ਼ੂ ਕਿੱਥੇ ਆ? ਇਸ਼ਮੀਤ?
ਤੁਸੀਂ ਖਾਓ ਜੀ, ਉਹਨੂੰ ਨਹੀਂ ਅੱਜ ਰੋਟੀ ਦੇਣੀ। ਕਿਉਂ? ਕਿਉਂ ਨਹੀਂ ਦੇਣੀ ਰੋਟੀ ਮੇਰੇ ਪੋਤੇ ਨੂੰ? ਉਹਨੇ ਅੱਜ ਚੋਰੀ ਕੀਤੀ, ਤੁਹਾਡੇ ਪਰਸ ਚੋਂ ਪੈਸੇ ਕੱਢੇ, ਇਹੀ ਉਹਦੀ ਸਜ਼ਾ ਆ। ਉਹਨੂੰ ਵੀ ਤਾਂ ਪਤਾ ਲੱਗੇ।
ਕੋਈ ਨਾ, ਤੇਰੇ ਪਿਓ ਦੇ ਤਾਂ ਨਹੀਂ ਕੱਢੇ, ਮੇਰੇ ਹੀ ਕੱਢੇ ਆ ਆਪਣੇ ਪਿਓ ਦੇ। ਚੱਲ ਕੋਈ ਨਾ, ਪਾ ਮੁੰਡੇ ਦੀ ਰੋਟੀ।
ਨਾਲੇ ਨਿਆਣੇ ਆ ਕੁਛ ਕਰਦੇ ਹੀ ਹੁੰਦੇ ਆ। ਚੱਲ ਪੁੱਤ, ਪੁੱਤ ਨੂੰ ਰੋਟੀ ਦੇ, ਉਹਨੂੰ ਭੁੱਖਾ ਥੋੜੀ ਰੱਖਣਾ ਸੀ।
ਚੱਲ ਆ ਪੁੱਤ, ਰੋਟੀ ਖਾਈਏ।
ਜੀ ਤੁਸੀਂ ਕਿਉਂ ਨਹੀਂ ਸਮਝਦੇ? ਅੱਜ ਉਹਨੇ ਘਰੇ ਕੀਤੀ ਆ, ਕੱਲ ਬਾਹਰ ਕਰੂ।
ਚੱਲ ਕੋਈ ਨਾ, ਜਦੋਂ ਕਰੂਗਾ ਉਦੋਂ ਦੇਖਾਂਗੇ।
ਭੁੱਖੇ ਘਰ ਦੀ ਆਈ ਉਹ ਨਾ, ਇਹੀ ਚੰਦ ਚਾੜਨੇ ਨੇ।
ਤੇ ਏਦਾਂ ਇੱਕ ਵਾਰੀ ਨੀ ਪੁੱਤ, ਪਤਾ ਨਹੀਂ ਕਿੰਨੀ ਵਾਰੀ ਇਹਦੀ ਮਾਂ ਨੂੰ ਚੁੱਪ ਕਰਾ ਕੇ ਤੁਸੀਂ ਇਹਨੂੰ ਸ਼ਹਿ ਦਿੱਤੀ ਹੋਣੀ ਆ। ਮਾਂ ਦਾ ਕਸੂਰ ਕੱਢਣ ਲੱਗੇ ਤਾਂ ਤੁਸੀਂ ਮਿੰਟ ਨਹੀਂ ਲਾਉਂਦੇ, ਪਰ ਉਹਦੀ ਚੱਲਣ ਵੀ ਦਿੰਦੇ ਹੋ? ਆਪਣੇ ਬੱਚਿਆਂ ਨੂੰ ਉਹਨੂੰ ਕੁਛ ਕਹਿਣ ਵੀ ਦਿੰਦੇ ਹੋ? ਜੇ ਜ਼ਿੰਮੇਵਾਰੀ ਉਹਦੀ ਸਮਝਦੇ ਹੋ ਨਾ, ਤਾਂ ਉਹਨੂੰ ਪੂਰੇ ਹੱਕ ਵੀ ਦਿਆ ਕਰੋ। ਬੱਚਿਆਂ ਨੂੰ ਸਿਰ ਚੜਾਉਣ ਵਾਲੇ ਤੁਸੀਂ ਤੇ ਗਲਤੀ ਮਾਂ ਦੀ। ਜੇ ਮਾਂ ਕਿਸੇ ਗੱਲੋਂ ਆਪਣੇ ਬੱਚਿਆਂ ਨੂੰ ਟੋਕਦੀ ਆ ਨਾ, ਤਾਂ ਬੇਇੱਜ਼ਤੀ ਕਰਕੇ ਉਹਨੂੰ ਚੁੱਪ ਕਰਾਉਣ ਦੀ ਥਾਂ ਉਹਦਾ ਸਾਥ ਦਿਆ ਕਰੋ। ਜੇ ਮਾਂ ਦਾ ਕਸੂਰ ਕੱਢਣ ਦਾ ਬਹੁਤ ਸ਼ੌਂਕ ਆ ਨਾ, ਤਾਂ ਬੱਚਿਆਂ ਨੂੰ ਸੁਧਾਰਨ ਲਈ ਉਹਦੇ ਵੱਲੋਂ ਕੀਤੀ ਜਾਂਦੀ ਸਖਤੀ ਨੂੰ ਵੀ ਝੱਲਿਆ ਕਰੋ।